मुक्तसर साहब पुलिस वालों क्राइम के खिलाफ चलाई मुहिम एक और बहुत वो सफलता मिली है ज़दो सा जो साई टू की टीम ने एक ऑटो थैफ्ट गैंग फड़ी इन्हों तीन बंदे हले तक काबू कर चुके हैं जिन्होंने पुछगिछ दौरान ये मनिया कि ये हले तक 26 ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁੱਕੇ ਇਹਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ ਜੋ ਗੈਂਗ ਦੇ ਮੈਂਬਰਸ ਨੇ ਅਜੇ ਕੁਮਾਰ ਦੇ ਪੁਰਾਣੇ 7 ਪਰਚੇ ਦਰਜ ਹੈਗੇ ਚਿਰਾਗ ਦੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ ਇਹਨਾਂ ਦੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਈਤੀ ਗਈ ਹੈ ਪੁਲਿਸ ਰਿਮਾਂਡ ਦੇ ਵਿੱਚ ਸਾਡੀ ਜੋ ਇੰਟੈਰੋਗੇਸ਼ਨ ਦਾ ਹੁਣ ਫੋਕਸ ਹੈਗਾ ਉਸ ਪਾਸੇ ਹੈ ਕਿ ਅੱਗੇ ਕਿਹੜੇ ਕਿਹੜੇ ਕਬਾਰੀਆਂ ਨੂੰ ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ ਰਾਉਂਡ ਅਪ ਕੀਤਾ ਜਾਏਗਾ ਸਰ ਅਕਸਰ ਦੇਖਿਆ ਜਾਂਦਾ ਕਬਾਰੀਏ ਸੋਲਿਡ ਫਰਮ ਹੁੰਦੇ ਆ ਵੱਧ ਜਾਂਦੇ ਆ ਕਦੇ ਕੋਈ ਕਬਾਰੀਆਂ ਕੋਲ ਇਸਨੇ ਜਿਹੇ ਦੇ ਵਿਆਹ ਕਿਤੇ ਕੀ ਅਜਿਹਾ ਲੋਕ ਹੈ ਕੋਈ ਨਹੀਂ ਜੀ ਹਲੇ ਵੀ ਸਾਡੇ 2-3 ਜੋ ਪੁਰਾਣੇ ਪਰਚੇ ਹੋਏ ਜਿਹਦੇ ਵਿੱਚ ਅਸੀਂ ਕਾਫੀ ਗੈਂਗਸ ਫੜੀਆਂ ਜੋ ਕਿ ਮੋਟਰਾਂ ਚੋਰੀ ਕਰਦੇ ਸੀ ਕਿ ਬਾਕੀ ਸਾਰਾ ਕੰਮ ਕਰਦੇ ਸੀ ਕਬਾਰੀਆ ਕਿਸੇ ਦੇ ਵਿੱਚ ਨਹੀਂ ਛੱਡ ਰਹੇ ਸੀ ਨਾ ਅੱਗੇ ਚੱਲ ਕੇ ਵੀ ਨਹੀਂ ਛੱਡਾਂਗੇ ਇਹਨਾਂ ਨੂੰ ਤੇ ਲਿਸਟਿੰਗ ਕਰਕੇ ਕਬਾੜੀਏ ਤੋਂ ਅੰਦਰ ਦੇਣੇ ਬਹੁਤ ਜ਼ਰੂਰੀ ਹੈ ਬਿਕੋਜ਼ ਦੇ ਆਰ ਦੀ ਸੋਰਸ ਆਫ ਕ੍ਰਾਈਮ ਉਹਨਾਂ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਹੈ ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇੱਕ ਗੱਡੀ ਚੋਰੀ ਕਰਕੇ ਆ ਕੇ ਕਹੀਂ ਜਾ ਕੇ ਵੇਚ ਸਕਦਾ ਹੈ ਤੋਂ ਹੀ ਉਹ ਚੋਰੀ ਕਰਦਾ ਹੈ ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ ਜੋ ਨੈਟਵਰਕ ਹੈਗਾ ਇਹਦੇ ਤੇ ਨੱਥ ਪਾਈ ਜਾਏਗੀ ਇਹਨੂੰ ਬੰਦ ਕੀਤਾ ਜਾਏਗਾ ਫਿਰ ਇਹ ਚੋਰੀਆਂ ਆਪਣੇ ਆਪ ਘਟਣੀ ਸ਼ੁਰੂ ਹੋ ਜਾਣਗੀਆਂ ਕੋਈ ਡਰੱਗ ਹਿਸਟਰੀ ਆਈ ਇਹਨਾਂ ਦੀ ਕ੍ਰਿਮੀਨਲ ਸੀ ਹਾਲੇ ਤੱਕ ਡਰੱਗ ਹਿਸਟਰੀ ਨਹੀਂ ਆਈ ਇਹਨਾਂ ਦੀ ਤੋਂ ਇੰਟਰੋਗੇਸ਼ਨ ਚੱਲ ਰਹੀ ਹੈ ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ ਦਿਆ ਚੋਰੀ ਕਰਨ ਜੋ Maruti Suzuki ਦੀ ਗੱਡੀ ਆਏ ਕਿ ਉਹਦੇ ਤਾਲੇ ਖੋਲ੍ਹਣੇ ਥੋੜੇ ਜਿਹਾ ਆਸਾਨ ਹੁੰਦੇ ਤੇ ਇਹਨਾਂ ਦੀ ਜਿੰਨੀ ਫਰੀਦਕੋਟ ਜਾ ਚੁੱਕੇ ਨੇ ਇਹ ਇਹ ਮੁਕਸਰ ਸਾਹਿਬ ਤੋਂ ਚੋਰੀਆਂ ਕਰਦੇ ਰਹੇ ਹੈ ਬਟਿੰਡੇ ਤੋਂ ਚੋਰੀਆਂ ਕਰਦੇ ਰਹੇ ਤੇ ਇਹਨਾਂ ਦੀ ਬਾਕੀ ਪੁੱਛਗੀਆਂ ਦੌਰਾਨ ਜਿੰਨੀ ਜਿੰਨੀ ਹੋਰ ਇਨਫੋਰਮੇਸ਼ਨ ਆਂਦੀ ਹੈ ਉਹ ਅਕੋਰਡਿੰਗਲੀ ਉਹਨੂੰ ਆਨ ਫਾਈਲ ਲੈ ਕੇ ਆ ਜਾਏਗਾ ਤੋਂ ਲੋੜ ਤੇ ਕਲਗਨਗਰ ਰਾਜਸਥਾਨ ਦਾ ਸਰ ਇਹ ਇਕੱਠੇ ਕਿਸ ਤਰ੍ਹਾਂ ਹੋ ਗਏ ਤਿੰਨੋਂ ਅਲੱਗ-ਅਲੱਗ ਹੈ ਜਾਂ ਇਸ ਤਰ੍ਹਾਂ ਇਹਨਾਂ ਦੀ ਇਹਨਾਂ ਦੀ ਗੈਂਗ ਬਣੀ ਸੀ ਜੀ ਇਹ ਜੋ ਮੇਨ ਹੈ ਨਾ ਗੈਂਗ ਦਾ ਕਿੰਗਪਿਨ ਹੈਗਾ ਇਹ ਹੈਗਾ ਅਜੇ ਕੁਮਾਰ ਇਹ ਪੁਰਾਣੀ ਕਈ ਜੋੜੀਆਂ ਕਰ ਚੁੱਕਿਆ ਹੈ ਜੇਲ੍ਹ ਦੇ ਵਿੱਚ ਕਈ ਵਾਰੀ ਗਿਆ ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਹਨ ਉਹ ਲਿੰਕਸ ਤੇ ਵੀ ਅਸੀਂ ਵਰਕ ਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਅਗਰ ਇਹਨਾਂ ਦੇ ਨਾਲ ਕੋਈ ਹੋਰ ਵੀ ਐਸੋਸੀਏਟਡ ਹੈਗਾ ਉਹਨੂੰ ਵੀ ਕਾਬੂ ਕਰੀਏ ਉਹਨੇ ਜ਼ਮਾਨਤ ਤੇ ਜੁਡੀਕੇਸ਼ਨਲ ਜ਼ਮਾਨਤ ਤੇ ਚੱਲ ਰਿਹਾ ਤਿੰਨੋਂ ਮਗਰੂਬ ਚੱਲੀ ਜਾ ਰਿਹਾ ਨਾਲ ਦੇ ਨਾਲ ਕ੍ਰਾਈਮ ਜਾ ਰਿਹਾ ਕਿੰਨੇ ਦਿਨ ਦਾ ਰਿਮਾਂਡ ਹੈ ਹਲੇ ਇਹਨਾਂ ਦਾ ਮੇਰੇ ਦੋ ਦਿਨ ਦਾ ਹੋਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਸਰ ਜੀ ਨੀਂਵ ਕੋ ਮਿਲ ਗਿਆ ਉਹਨੇ ਗ੍ਰਾਮ ਪੰਡ ਐਕਾਉਂਟਸ ਹੈਗੇ ਨੇ ਕੋ ਜੀ ਹਲੇ ਸਾਨੂੰ 5 ਗੱਡੀਆਂ ਮਿਲੀਆਂ 3 ਤੋਂ ਸਾਬਤ ਗੱਡੀਆਂ ਮਿਲ ਗਈਆਂ 2 ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ ਬਾਕੀ ਜੋ ਗੱਡੀਆਂ ਰਹਿ ਗਈ 21 ਗੱਡੀਆਂ ਉਹ ਤਾਂ ਇਹ ਬੇਜੁਦਕੀ ਖਾਬੀ ਚੁੱਕੇ ਹੈ ਇਸੇ ਕਰਕੇ ਜੋ ਹੈਗਾ ਅਸੀਂ ਉਹ ਲੈ ਕੇ ਆਣਾ ਹੈ ਕਬਾੜੀ ਇਹਦੇ ਵਿੱਚ ਰੂਪਨ ਕਰ ਸਰ ਅਕਸਰ ਹੀ ਦੇਖਿਆ ਜਾਂਦਾ ਜਿਹੜੀਆਂ ਗੱਡੀਆਂ ਚੋਰੀ ਹੁੰਦੀਆਂ ਨਾ ਲੋਕ ਰਾਤ ਨੂੰ ਸੜਕਾਂ ਤੇ ਜਾਂ ਗਲੀਆਂ ਬੁੱਲਿਆਂ ਚ ਲਗਾ ਜਾਂਦੇ ਆ ਜੋ ਪੁਲਿਸ ਇਹਦੇ ਪ੍ਰਾਇਰ ਐਕਸ਼ਨ ਕਰੇ ਗੈਰ ਕਾਨੂੰਨੀ ਪਾਰਕਿੰਗ ਤੇ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀ ਅਵਾਰਦਾਤਾ ਘਟ ਸਕਦੀ ਹੈ ਕਈ ਵਾਰੀ ਪਲਾਨਿੰਗ ਵੀ ਇਸ਼ੂਜ਼ ਹੁੰਦੇ ਆ ਪਾਰਕਿੰਗ ਦੀ ਔਰ ਲੋਕਾਂ ਕੋਲ ਜਗ੍ਹਾ ਨਹੀਂ ਹੁੰਦੀ ਹੈ ਤੇ ਇਸ ਕਰਕੇ ਉਹ ਰੋਡ ਤੇ ਲਾ ਦਿੰਦੇ ਸਾਡਾ ਇਹ ਰਹਿੰਦਾ ਹੈ ਕਿ ਜੋ ਚੋਰ ਹੈਗੇ ਦਾਦੇ ਉਹ ਸਾਰੇ ਕੇ ਸਾਰੇ ਟਾਈਮਲੀ ਕਾਬੂ ਕਰੀ ਜਾਈਏ ਤਾਂ ਕਿ ਇਨਸੀਡੈਂਟ ਜਿ세 ਘਟਾ ਸਕੀਏ ਇਸ ਤੋਂ ਇਲਾਵਾ ਜੋ ਹੈਗਾ ਸਾਡੀ ਇੱਕ ਮੁਹਿੰਮ ਨਈ ਸ਼ੁਰੂ ਹੋਈ ਹੈ ਜਿਹਦੇ ਵਿੱਚ ਜਿੰਨੇ ਵੀ ਚੋਰ ਤੇ ਸਨਾਚਰਸ ਬੇਲ ਦੇ ਬਾਹਰ ਹੈਗੇ ਉਸ ਦਾ ਇਨਸਾਨੀ ਦੀ ਚੈਕਿੰਗ ਸ਼ੁਰੂ ਹੋਣ ਲੱਗੀ ਹੈ ਸਾਰੇ ਦੀ ਚੈਕਿੰਗ ਕਰਕੇ ਇਹਨਾਂ ਦਾ ਦੇਖਿਆ ਜਾਏਗਾ ਕਿ ਉਹਨਾਂ ਨੂੰ ਇਸ ਟਾਈਮ ਇਕਨੋਮਿਕ ਮੀਨਸ ਕੀ ਹੈਗੇ ਆਪਣਾ ਘਰ ਕਿਵੇਂ ਚਲਾ ਰਹੇ ਹਨ ਜੇਕਰ ਕੋਈ ਇਕਨੋਮਿਕਲੀ ਜਸਟੀਫਾਈ ਨਹੀਂ ਕਰ ਪਾਉਂਦਾ ਉਹਦਾ ਸਾਫ਼ ਸਿੱਧਾ ਮਤਲਬ ਇਹ ਹੋਊਗਾ ਕਿ ਉਹ ਚੋਰੀ ਕਰੇ ਤੇ ਉਸ ਚੀਜ਼ ਨੂੰ ਵੈਰੀਫਾਈ ਕੀਤਾ ਜਾਏਗਾ ਇਹਦੀ ਇੱਕ ਨਵਾਂ ਜੋ ਕੈਂਪੇਨ ਇਹਨੂੰ ਬਿਲਕੁਲ ਮਿਸ਼ਨ ਮੋਡ ਦੇ ਵਿੱਚ ਲੈ ਕੇ ਅਸੀਂ ਸਟਾਰਟ ਕਰ ਰਹੇ ਹਾਂ ਥੈਂਕ ਯੂ ਸਰ ਥੈਂਕ ਯੂ